ਕੈਪਟਨ ਸਰਕਾਰ ਬਣਨ ਤੋਂ ਬਾਅਦ ਨਸ਼ੇ ਦੇ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ Jalandhar ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ। ਪੁਲਿਸ ਨੇ CID ਦੇ ਮੁਲਾਜ਼ਮ ਅਤੇ ਸਕੂਲ ਅਧਿਆਪਕ ਨੂੰ ਵੀਹ ਕਿਲੋ ਅਫੀਮ ਅਤੇ ਵੀਹ ਗ੍ਰਾਮ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਪੁਲਿਸ ਨੂੰ ਗੁਪਤ ਜਾਣਕਾਰੀ ਮਿਲੀ ਸੀ ਕਿ ਆਦਮਪੁਰ ਭੋਗਪੁਰ ਰੋਡ ਤੇ ਇਹ ਦੋਵੇਂ ਨਸ਼ੇ ਦੀ ਸਪਲਾਈ ਦੇਣ ਜਾ ਰਹੇ ਨੇ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਨਾਕੇਬੰਦੀ ਕਰਕੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ 'ਚ ਪਵਿੱਤਰ ਸਿੰਘ CID 'ਚ ਮੁੰਸ਼ੀ ਦੇ ਅਹੁਦੇ ਤੇ ਤੈਨਾਤ ਹੈ, ਜਦਕਿ ਦੂਸਰਾ ਮੁਲਜ਼ਮ ਮਨਪ੍ਰੀਤ ਸਿੰਘ ਅਰਬਨ ਅਸਟੇਟ 'ਚ ਸਥਿਤ ਇੱਕ ਵੱਡੇ ਸਕੂਲ ਦਾ ਅਧਿਆਪਕ ਹੈ।
ਅ, ਜਿਹੜਾ ਦੋ ਕਿਲੋ opium ਤੇ ਢਾਈ ਸੌ ਗ੍ਰਾਮ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਇਹਦੇ 'ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਪਵਿੱਤਰ ਸਿੰਘ ਜਿਹੜਾ ਅਕਿਊਜ਼ਡ ਹੈ, ਉਹ ਇੰਟੈਲੀਜੈਂਸ ਵਿੰਗ ਦੇ ਵਿੱਚ ਇੱਥੇ ਪੋਸਟਡ ਹੈ, Jalandhar ਦੇ ਵਿੱਚ ਨੌਕਰੀ ਕਰ ਰਿਹਾ ਪੁਲਿਸ ਮਹਿਕਮੇ 'ਚ ਔਰ ਤਕਰੀਬਨ ਪੰਦਰਾਂ ਸਾਲ ਦੀ ਸਰਵਿਸ ਹੋ ਚੁੱਕੀ ਹੈ ਔਰ ਉਹਦਾ ਇੱਕ ਸਾਥੀ ਹੈ ਅਮਨਪ੍ਰੀਤ, ਜਿਹਦੇ ਕਿ ਫਾਦਰ ਵੀ ਇੰਟੈਲੀਜੈਂਸ ਵਿੰਗ 'ਚ ਇੰਸਪੈਕਟਰ ਨੇ। ਉਹ ਇਹ ਦੋਨੋਂ ਮੁਲਜ਼ਮ ਜਿਹੜੇ ਹੈ, ਇਹ ਗ੍ਰਿਫਤਾਰ ਕੀਤੇ ਗਏ ਹੈ।
ਫਿਲਹਾਲ ਪੁਲਿਸ ਨੇ ਦੋਹਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। Jalandhar ਤੋਂ ਸੋਨੂ ਮਹਾਜਨ, Jagbani ਟੀਵੀ।